ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Morinda ਦੇ ਭੀੜ ਭਰੇ ਬਾਜ਼ਾਰ ਦੇ ਵਿੱਚ ਕਰਿਆਨੇ ਦੀ ਦੁਕਾਨ ਉੱਤੇ ਨੌਸਰਬਾਜ਼ਾਂ ਨੇ ਠੱਗੀ ਮਾਰੀ ਹੈ। ਉਹਨਾਂ ਨੇ ਬਿਨਾਂ ਪੈਸੇ ਦਿੱਤੇ ਕੀਮਤੀ ਸਮਾਨ ਪੈਕ ਕਰਾ ਲਿਆ ਤੇ ਮੌਕੇ ਉੱਤੋਂ ਫਰਾਰ ਹੋ ਗਏ। ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਅਤੇ ਇਸ ਸਬੰਧ ਦੇ ਵਿੱਚ police ਨੂੰ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਮਾਮਲਾ ਹੈ ਮੋਰਿੰਡਾ ਦੇ ਭੀੜ ਭਰੇ ਬਾਜ਼ਾਰ ਦੇ ਵਿੱਚ ਚੰਡੀਗੜ੍ਹ ਕਰਿਆਨਾ ਸਟੋਰ ਦਾ, ਜਿੱਥੇ ਦੋ ਨੌਸਰਬਾਜ਼ ਆਉਂਦੇ ਨੇ, ਸਮਾਨ ਪੈਕ ਕਰਵਾਉਂਦੇ ਨੇ ਅਤੇ ਵੇਖਦੇ ਹੀ ਵੇਖਦੇ ਪੈਕ ਕੀਤਾ ਹੋਇਆ ਸਮਾਨ ਦੁਕਾਨ ਦੇ ਵਿੱਚੋਂ ਦੁਕਾਨਦਾਰ ਨੂੰ ਚਕਮਾ ਦੇ ਕੇ ਚੁੱਕ ਕੇ ਤੁਰ ਜਾਂਦੇ ਹਨ। ਇਸ ਤੋਂ ਪਹਿਲਾਂ ਕਿ ਦੁਕਾਨਦਾਰ ਨੂੰ ਕੁਝ ਸਮਝ ਲੱਗਦਾ, ਇਹ ਨੌਸਰਬਾਜ਼ ਮੌਕੇ ਉੱਤੋਂ ਫਰਾਰ ਹੋ ਜਾਂਦੇ ਹਨ। ਦੁਕਾਨਦਾਰ ਵੱਲੋਂ ਇਹਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰੰਤੂ ਉਦੋਂ ਤੱਕ ਉਹ ਅੱਖਾਂ ਤੋਂ ਓਹਲੇ ਹੋ ਜਾਂਦੇ ਹਨ। ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ ਇਸ ਸਬੰਧ ਦੇ ਵਿੱਚ police ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਐਵੇਂ ਦੀਆਂ ਘਟਨਾਵਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਹੋ ਰਹੀਆਂ ਹਨ। ਫਿਲਹਾਲ police ਸੀਸੀਟੀਵੀ ਦੇ ਆਧਾਰ ਉੱਤੇ ਇਹਨਾਂ ਨੌਸਰਬਾਜ਼ਾਂ ਨੂੰ ਲੱਭ ਰਹੀ ਹੈ। ropar ਤੋਂ Punjab Tv Prime ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ।
ਆਪਣਾ ਨਾਮ ਚੰਡੀਗੜ੍ਹ ਕਰਿਆਨਾ ਸਟੋਰ, ਨੇੜੇ ਖੂਹ ਵਾਲੇ ਚੌਂਕ, ਬਸੀ ਬਾਜ਼ਾਰ, ਮੋਰਿੰਡਾ।
ਹਾਂਜੀ, ਕੀ ਘਟਨਾ ਹੋਈ ਹੈ ਜੀ ਇਹ?
ਇਹ ਦੁਪਹਿਰੇ ਤਿੰਨ ਵਜੇ ਦਾ ਟਾਈਮ ਹੈ ਜੀ। ਸ਼ੋਪ 'ਤੇ ਦੋ ਨੌਜਵਾਨ ਆਉਂਦੇ ਆ, ਪਾਪਾ ਸੀਗੇ ਇਕੱਲੇ ਅਤੇ ਇੱਕ ਵਰਕਰ ਸੀਗਾ, ਅਤੇ ਉਹਨਾਂ ਨੇ ਇਕੱਲਿਆਂ ਨੂੰ ਦੇਖ ਕੇ ਆਪਣਾ ਆਏ ਅੰਦਰ ਅਤੇ ਉਹਨਾਂ ਨੇ ਆਪਣਾ ਸਮਾਨ ਨਿਕਾਲਣਾ ਸ਼ੁਰੂ ਕਰ ਦਿੱਤਾ ਕਿ ਇਹ ਸਾਨੂੰ ਦੇਸੀ ਘੀ ਵਗੈਰਾ, ਟੋਟਲੀ ਸਾਰਾ ਮਹਿੰਗੀਆਂ ਆਈਟਮਾਂ, ਡਰਾਈ ਫਰੂਟਸ ਅਤੇ ਜੋ ਮਸਾਲਾ ਵਗੈਰਾ ਉਹਨਾਂ ਨੇ ਸਮਾਨ ਲਿੱਤਾ।
ਹੂੰ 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 ਹੂੰ
ਤਕਰੀਬਨ ਗਿਆਰਾਂ ਕੁ ਹਜ਼ਾਰ ਰੁਪਏ ਦਾ ਸਮਾਨ ਪਵਾਇਆ ਅਤੇ ਉਹਨਾਂ ਨੇ ਬਿੱਲ ਬਣਵਾਇਆ ਅਤੇ ਕਹਿੰਦੇ ਕਿ ਪੇਟੀਐਮ ਕਰਦੇ ਹਾਂ।
ਹੂੰ ਹੂੰ
ਅਤੇ ਦੋ ਨੌਜਵਾਨ ਸੀਗੇ, ਇੱਕ ਬਾਹਰ ਸੀ ਖੜ੍ਹਾ ਮੋਟਰਸਾਈਕਲ 'ਤੇ, ਇੱਕ ਇੱਕ ਅੰਦਰ ਸੀਗਾ।
ਹੂੰ
ਅਤੇ ਇੰਨੇ ਨੂੰ ਕਸਟਮਰ ਹੋਰ ਆ ਗਏ ਲੇਡੀਜ਼, ਅਤੇ ਉਹ ਉੱਧਰ ਬਿਜ਼ੀ ਹੋ ਗਏ ਥੋੜ੍ਹਾ ਜਿਹਾ। ਉਹਨਾਂ ਨੇ ਧਿਆਨ ਨਾਲ ਦੇਖਿਆ ਕਿ ਬਾਹਰ ਰਸਤਾ ਜਦੋਂ ਕਲੀਅਰ ਹੋਇਆ, ਦੂਸਰੇ ਨੇ ਬਲੂਟੂਥ ਲੱਗਿਆ ਹੋਇਆ ਸੀਗਾ, ਅਤੇ ਰਸਤਾ ਕਲੀਅਰ ਹੋਇਆ ਅਤੇ ਉਹਨੇ ਦੇਖ ਕੇ ਆਪਣਾ ਸਮਾਨ ਦਾ ਥੈਲਾ ਚੱਕਿਆ ਅਤੇ ਬਿਨਾਂ ਪੇਮੈਂਟ ਕਰੇ ਉਹ ਭੱਜ ਗਏ।
ਹੂੰ
ਅਤੇ ਕੋਸ਼ਿਸ਼ ਕਰੀ ਅਸੀਂ, ਭੱਜੇ ਵੀ ਮਗਰ, ਪਰ ਸਾਡੇ ਹੱਥ ਨਹੀਂ ਲੱਗੇ।
ਹੂੰ ਹੂੰ
ਅਤੇ ਇਹਨਾਂ ਨੇ ਦੋ ਦਿਨ ਪਹਿਲਾਂ ਲਾਈਟਾਂ ਵਾਲੇ ਚੌਂਕ 'ਤੇ ਅਰੋੜਾ ਡਿਪਾਰਟਮੈਂਟ 'ਤੇ ਉੱਥੇ ਵੀ ਕੋਸ਼ਿਸ਼ ਕਰੀ, ਪਰ ਉੱਥੇ ਇਹ ਨਾਕਾਮਯਾਬ ਹੋ ਗਏ। ਅਤੇ ਹਾਂਜੀ, ਉਹੀ ਹੈ, ਉਹੀ ਉੱਥੇ ਵੀ ਸੇਮ ਇਹੀ ਸਮਾਨ ਪਵਾਇਆ ਉਹਨਾਂ ਨੇ, ਉਹੀ ਬੰਦੇ ਨੇ ਸਾਰਾ ਕੁਛ।
ਪਛਾਣ ਚ ਆਏ ਹੈ ਬੰਦੇ ਵੀ ਇਹ ਉਹੀ ਹੈ ਜੀ? ਹੂੰ ਹੂੰ
ਇਹ ਥੋੜ੍ਹੇ ਦਿਨ ਪਹਿਲਾਂ ਖਰੜ ਵੀ ਹੋਇਆ, ਪਰ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਠੀਕ ਹੈ, ਤੇ ਤੁਸੀਂ ਇਹਦੀ ਕੰਪਲੇਂਟ ਕੀਤੀ ਹੈ ਜੀ ਪ- police ਸਟੇਸ਼ਨ?
ਮੈਂ police ਸਟੇਸ਼ਨ ਕੰਪਲੇਂਟ ਕੀਤੀ ਹੈ।
ਤੇ ਕੀ ਕਹਿਣਾ ਜੀ ਉਹਨਾਂ ਦਾ ਹੁਣ?
ਉਹ ਕਹਿ ਰਹੇ ਦੇਖ ਰਹੇ ਆ ਜੀ, ਨੰਬਰ ਪਲੇਟ ਅਸੀਂ ਲੱਭ ਰਹੇ ਹਾਂ ਜੀ, ਸੀ ਸੀ ਟੀ ਕੈਮਰੇ ਦੇਖਦੇ ਹਾਂ, ਅਸੀਂ ਕਾਰਵਾਈ ਕਰਾਂਗੇ।
ਤੇ ਜਿਹੜੀ ਸੀਸੀਟੀਵੀ ਕੈਮਰੇ ਦੀ ਫੋਟੋ ਤੁਹਾਡੀ ਆਪਣੀ ਦੁਕਾਨ ਦੀ ਹੈ ਜੀ?
ਮੇਰੀ ਆਪਣੀ ਦੁਕਾਨ।
ਤੇ ਉਹਦੇ 'ਚ ਕੋਈ ਪਛਾਣ ਹੋ ਰਹੀ ਹੈ ਉਹਨਾਂ ਦੀ?
ਪ੍ਰੋਪਰ ਪਛਾਣ ਹੋ ਰਹੀ ਹੈ ਜੀ ਬੰਦੇ ਦੀ, ਪਰਨਾ ਬੰਨਿਆ ਹੋਇਆ, ਐਨਕਾਂ ਲਗਾਈਆਂ ਹੋਈਆਂ।
ਹੂੰ
ਮੇਰੇ ਕੋਲ ਸੀ ਸੀ ਟੀ ਵੀ ਸਾਰੀ ਫੋਟੋਆਂ ਹੈਗੀਆਂ, ਵੀਡੀਓ ਵੀ ਹੈਗੀ ਹੈ ਅਤੇ ਬਾਕੀ ਬਾਈਕ ਦੀ ਵੀ ਹੈਗੀ ਹੈ ਬਾਹਰ।
ਹੂੰ ਠੀਕ ਹੈ।
ਨੰਬਰ ਆਇਆ ਕੁਝ ਪਛਾਣ 'ਚ?
ਨੰਬਰ ਅਸੀਂ ਹੁਣ ਮ- ਬੁਲਾਇਆ ਕੈਮਰੇ ਵਾਲਿਆਂ ਨੂੰ ਅਤੇ ਉਹ ਚੈੱਕ ਕਰ ਰਹੇ ਆ ਕਿੱਦਾਂ ਵੀ ਹੈ।
ਹੂੰ ਠੀਕ।
ਇਹਦੇ ਰਿਗਾਰਡਿੰਗ ਜੀ, ਚੰਡੀਗੜ੍ਹ ਕਰਿਆਨਾ ਸਟੋਰ ਆਪਣੇ ਖੂਹ ਵਾਲੇ ਚੌਂਕ 'ਚ, ਇੱਥੇ ਉਹਨਾਂ ਨੇ ਇੱਕ ਕੰਪਲੇਂਟ ਕੀਤੀ ਹੈ ਕੱਲ੍ਹ ਸ਼ਾਮ ਜਿਹੇ ਨੂੰ, ਕਾਫੀ ਲੇਟ ਨਾਈਟ ਆਏ ਸੀ ਸਾਡੇ ਕੋਲੇ, ਵੀ ਕਹਿੰਦੇ ਵੀ ਦੋ ਇੱਕ ਜਿਹੜਾ ਬੰਦਾ ਸੀਗਾ, ਉਹਨੇ ਮਤਲਬ ਕੁਛ ਦਸ ਕੁ ਹਜ਼ਾਰ ਦਾ ਸਮਾਨ ਜਿਹੜਾ ਹੈਗਾ, ਮਤਲਬ ਕਰਿਆਨਾ ਦਾ ਲਿਖਾਇਆ ਸੀ ਤੇ ਉਹਨਾਂ ਨੇ ਗੱਟੇ 'ਚ ਪੈਕ ਕਰਤਾ ਸੀ। ਗੱਟੇ 'ਚ ਪੈਕ ਕਰਕੇ ਉਹਨਾਂ ਨੇ ਪੇਮੈਂਟ ਲਈ ਨਹੀਂ ਹੈ ਤੇ ਉਹ ਜਿਹੜਾ ਰੂਟੀਨ ਦੇ ਵਿੱਚ ਵਿੱਚ ਗੱਟਾ ਜਿਹੜਾ ਚੱਕ ਕੇ ਆਪਦਾ ਮਤਲਬ ਬਿਨਾਂ ਪੇਮੈਂਟ ਦਿੱਤੇ ਚਲਾ ਗਿਆ। ਤੇ ਉਹਦੇ ਰਿਗਾਰਡਿੰਗ ਜੇ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਹਾਂ ਤੇ ਉਹਦੇ ਟਰੇਸ ਛੇਤੀ ਛੇਤੀ ਅਸੀਂ ਟਰੇਸ ਕਰ ਲਾਂਗੇ। ਬਾਕੀ ਉਹ ਮੇਰੇ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਚੁਕੰਨੇ ਹੋ ਕੇ ਰਹਿਣਗੇ, ਇੱਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਕੋਈ ਵੀ ਕੰਮ ਕੰਮ ਕਰਦੇ ਨੇ, ਉਹਨਾਂ ਤੋਂ ਮਤਲਬ ਅਹ, ਮਤਲਬ ਅਹ, ਪੂਰਾ ਚੈੱਕ ਕਰਨ ਵੀ ਕੋਈ ਜੇ ਸਮਾਨ ਦੇਣਾ ਤਾਂ ਪਹਿਲਾਂ ਪੇਮੈਂਟ ਵੀ ਜੋ ਹੈ ਪਹਿਲਾਂ ਲੈਣ ਉਹਨਾਂ ਤੋਂ।